ਸਵੇਰੇ ਬਾਈ ਮੈਂ ਆਪਣੇ ਰਾਸ਼ਨ ਵਾਲੇ ਨੂੰ ਫੋਨ ਮਾਰਿਆ, ਮੈਂ ਕਿਹਾ ਥੋੜ੍ਹਾ ਥੋੜ੍ਹਾ ਰਾਸ਼ਨ ਪੈਕ ਕਰਕੇ ਘਰੇ ਭੇਜ ਦੇ। ਰਾਸ਼ਨ ਆਉਂਦੇ ਆ ਬਾਈ ਗੱਡੀ 'ਚ ਰਖਾ ਕੇ ਤੇ ਨਿਕਲ ਪਏ ਆਪਾਂ ਘਰੋਂ। ਇੱਕ ਤੇ ਆਪਾਂ ਲੈਣੀ ਸੀ ਬਾਈ ਜੀ ਮਾਤਾ ਦੀ ਦਵਾਈ ਤੇ ਨਾਲੇ ਆਹ ਰਾਸ਼ਨ ਇੱਕ ਭਰਾ ਨੂੰ ਦੇਣਾ ਸੀ। ਛਤਰੀਆਂ ਲੈ ਕੇ ਤੇ ਬਾਈ ਜੀ ਨਿਕਲ ਪਏ ਆਪਾਂ ਘਰੋਂ। ਮੀਂਹ ਦੀ ਬਾਈ ਜੀ ਰਾਤ ਦੀ ਝੜੀ ਲੱਗੀ ਹੋਈ ਆ, ਰੁਕਣ ਦਾ ਨਾਂ ਨਹੀਂ ਲੈ ਰਿਹਾ। ਮੈਂ ਕਿਹਾ ਪਾਣੀ ਨੇ ਪੂਰੇ ਪੰਜਾਬ 'ਚ ਤਰਾਹੀ ਤਰਾਹੀ ਕਰਾਤੀ ਆ। ਜ਼ਿਮੀਂਦਾਰਾਂ ਤੋਂ ਲੈ ਕੇ ਬਾਈ ਜੀ ਆਮ ਦਿਹਾੜੀਦਾਰ ਬੰਦਾ, ਹਰ ਬੰਦੇ ਨੂੰ ਇਹਦੀ ਮਾਰ ਝੱਲਣੀ ਪੈ ਰਹੀ ਹੈ। ਸਵੇਰੇ ਸਵੇਰੇ ਇੰਸਟਾਗ੍ਰਾਮ ਤੇ ਬਾਈ ਇੱਕ ਭਰਾ ਦਾ ਮੈਨੂੰ ਮੈਸੇਜ ਆਇਆ, ਬਾਰ-ਬਾਰ ਕਾਲ ਕਰੀ ਜਾ ਰਿਹਾ। ਕਹਿੰਦਾ, ਵੀਰੇ 4-5 ਦਿਨ ਹੋ ਗਏ, ਸਾਡਾ ਬਹੁਤ ਬੁਰਾ ਹਾਲ ਆ, ਸਾਡੀ ਝੁੱਗੀ ਦੇ ਵਿੱਚ ਬਹੁਤ ਪਾਣੀ ਭਰ ਗਿਆ ਹੋਇਆ ਵਾ, ਮੇਰੇ ਬੱਚਿਆਂ ਨੇ ਕੱਲ੍ਹ ਦੀ ਰੋਟੀ ਵੀ ਨਹੀਂ ਖਾਧੀ। ਕਹਿੰਦਾ ਪਲੀਜ਼ ਮੇਰੀ ਹੈਲਪ ਕਰਕੇ ਜਾਓ। ਮੈਂ ਕਿਹਾ ਕੋਈ ਨਹੀਂ ਵੀਰੇ, ਜਿੰਨੇ ਜੋਗੇ ਹੋਵਾਂਗੇ ਜ਼ਰੂਰ ਕਰਕੇ ਜਾਵਾਂਗੇ। ਆਪਾਂ ਮਾਤਾ ਦੀ ਦਵਾਈ ਲੈਣ ਜਾਣਾ ਸੀ, ਮੈਂ ਮਾਤਾ ਨੂੰ ਦੱਸਿਆ ਤੇ ਮਾਤਾ ਕਹਿੰਦੀ ਦਵਾਈ ਆਪਾਂ ਬਾਅਦ ਚ ਲੈ ਲਾਂਗੇ, ਪਹਿਲਾਂ ਤੂੰ ਉਹਨੂੰ ਦੇ ਕੇ ਆ, ਪਤਾ ਨਹੀਂ ਕਿੰਨੀ ਆਸ ਨਾਲ ਉਹਨੇ ਤੈਨੂੰ ਕਿਹਾ। ਭਾਵੇਂ ਸਟੇਟ ਗੌਰਮੈਂਟ ਹੋਵੇ, ਭਾਵੇਂ ਸੈਂਟਰ ਗੌਰਮੈਂਟ ਹੋਵੇ, ਸਾਰਿਆਂ ਦੀ ਅੱਖਾਂ 'ਚ ਪੰਜਾਬ ਰੜਕਦਾ। ਇਹ ਜਿਹੜੇ ਫਲੱਡ ਲਿਆਂਦੇ ਗਏ ਆ, ਮੈਨ ਮੇਡ ਫਲੱਡ ਨੇ, ਪੰਜਾਬ ਨੂੰ ਆਰਥਿਕ ਤੌਰ ਦੇ ਉੱਤੇ ਫਾਈਨੈਂਸ਼ੀਅਲੀ ਵੀਕ ਕਰਨ ਵਾਸਤੇ। ਕੁਝ ਰੱਬ ਵੀ ਕਸਰ ਨਹੀਂ ਛੱਡ ਰਿਹਾ, ਰੱਬ ਨੇ ਵੀ ਮੀਂਹ 'ਚ ਪੂਰੀ ਤਰਾਹੀ ਤਰਾਹੀ ਕਰਾਈ ਪਈ ਆ। ਗੱਡੀਆਂ ਤਾਂ ਰੋਡਾਂ ਦੇ ਉੱਤੇ ਖਰਾਬ ਖੜ੍ਹੀਆਂ ਨੇ, ਇੱਕ ਆਹ ਖੜ੍ਹੀ ਆ ਖਰਾਬ ਹੋਈ ਵਿਚਾਰੀ। ਰੋਡ ਪਾਣੀ ਬਹੁਤ ਆ ਸੜਕਾਂ ਦੇ ਉੱਤੇ ਵੀ। ਬਾਕੀ ਸਾਰੇ ਜਣੇ ਬਈ ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਮਦਦ ਕਰੋ, ਜਿਹੜੀ ਚੀਜ਼ ਦੀ ਲੋੜ ਹੈਗੀ ਆ ਉਹਨਾਂ ਨੂੰ ਪ੍ਰੋਵਾਈਡ ਕਰਾਓ, ਠੀਕ ਹੈ ਨੀ? ਜਿੰਨੇ ਜੋਗੇ ਅਸੀਂ ਹੈਗੇ ਆ, ਆਪਾਂ ਵੀ ਜਾ ਰਹੇ ਹਾਂ ਰਾਸ਼ਨ ਲੈ ਕੇ।
ਆਪਾਂ ਸ਼ੋਅ ਕਰਕੇ ਨਹੀਂ ਦੇਣਾ ਬੇਟਾ।
ਅੱਛਾ।
ਹਾਂਜੀ, ਸ਼ੋਅ ਨਹੀਂ ਕਰਨਾ, ਗੁਪਤ ਕਰੋ। ਜੇ ਸ਼ੋਅ ਕਰਕੇ ਕੀਤਾ, ਉਹ ਕੀ ਕੀਤਾ?
ਬਿਲਕੁਲ, ਬਿਲਕੁਲ। ਤੇ ਮਾਤਾ ਸਾਡੀ ਕਹਿੰਦੀ ਦਾਨ ਇਸ ਹਿਸਾਬ ਨਾਲ ਹੋਣਾ ਚਾਹੀਦਾ ਕਿ ਇੱਕ ਹੱਥ ਨਾਲ ਕੀਤਾ, ਦੂਜੇ ਹੱਥ ਨੂੰ ਪਤਾ ਨਾ ਹਾਂ।
ਲੱਗੇ ਵੀ ਦਿੱਤਾ ਕਿ ਨਹੀਂ ਦਿੱਤਾ।
ਇਹ ਹਿਸਾਬ ਨਾਲ ਸਾਡੇ ਘਰ ਦੇ
ਬਿਲਕੁਲ ਕਿਸੇ ਨੂੰ ਵੀਡੀਓ ਨਹੀਂ ਪਾਣੀ ਆਪਾਂ, ਕਿਸੇ ਨੂੰ ਕੁਝ ਨਹੀਂ ਕਰਨਾ ਵੀ ਆਪਾਂ ਦਾਨ ਕੀਤਾ।
ਪਾਣੀ ਤਾਂ ਉਰੇ ਵੀ ਬਹੁਤ ਆਏ ਹੋਏ ਹੋਏ, ਦੇਖੋ ਪਾਣੀ, ਓਏ ਹੋਏ।
ਜਿਹੜੇ ਵਿਚਾਰੇ ਝੁੱਗੀਆਂ ਝੌਂਪੜੀਆਂ ਵਿੱਚ ਆ, ਉਹਨਾਂ ਦਾ ਵਿਚਾਰਿਆਂ ਦਾ
ਦੇਖੋ ਕਿੰਨਾ ਕਿੰਨਾ ਪਾਣੀ ਆ। ਉਹ ਦੇਖੋ, ਉਹ ਵੀ ਲੋਕ ਨੇ ਜਿਹੜੇ ਵਿਚਾਰੇ ਬੈਠੇ ਦੇ ਆ। ਜ਼ਰੂਰੀ ਨਹੀਂਗਾ ਬਾਈ ਕਿ ਆਪਾਂ ਲੱਖਾਂ ਰੁਪਿਆਂ ਦੀ ਸੇਵਾ ਕਰਨੀ ਆ, ਜਿੰਨੇ ਜੋਗੇ ਹੈਗੇ ਆ ਆਪਾਂ। ਅਗਰ ਆਪਣੇ ਨੇੜੇ ਤੇੜੇ ਕੋਈ ਲੋੜਵੰਦ ਕੋਈ ਸੱਜਣ ਹੈਗਾ ਵਾ, ਉਹਨੂੰ ਲੋੜ ਆ, ਤੇ ਬਾਈ ਜੀ ਉਹਦੀ ਬਾਂਹ ਜ਼ਰੂਰ ਫੜੋ, ਹੈਲਪ ਜ਼ਰੂਰ ਕਰੋ। ਇਹ ਭਰਾ ਦਾਣਾ ਮੰਡੀ ਲਾਈਨਾਂ ਦੇ ਕੋਲ ਰਹਿੰਦਾ, ਇਹਨਾਂ ਨੇ ਪਲਾਟ ਦੇ ਵਿੱਚ ਹੀ ਆਪਣੇ ਝੁੱਗੀ ਪਾ ਰੱਖੀ ਹੋਈ ਹੈ। ਪਾਣੀ 'ਚ ਬਹੁਤ ਗੱਡੀਆਂ ਬੰਦ ਖੜ੍ਹੀਆਂ ਸੀ ਦੋਸਤੋ, ਅੱਗੇ ਗੱਡੀ ਜਾਣੀ ਨਹੀਂ ਸੀ, ਇਸ ਕਰਕੇ ਆਪਾਂ ਵੀ ਗੱਡੀ ਸਾਈਡ ਤੇ ਹੀ ਲਾਤੀ। ਮੁੜ ਕੇ ਭਰਾ ਨੂੰ ਫੋਨ ਮਾਰਿਆ, ਮੈਂ ਕਿਹਾ ਵੀਰ ਗੱਡੀ ਤਾਂ ਅੱਗੇ ਆਉਣੀ ਨਹੀਂ। ਕਹਿੰਦਾ ਤੁਸੀਂ ਖੜ੍ਹੋ, ਮੈਂ ਆਪ ਆ ਰਿਹਾ। ਮੁੜ ਕੇ ਬਾਈ ਨੂੰ ਰਾਸ਼ਨ ਦੇ ਕੇ, ਮਾਤਾ ਦੀ ਦਵਾਈ ਲੈ ਕੇ ਨਿਕਲ ਪਏ ਆਪਾਂ ਘਰ ਨੂੰ। ਲਾਈਨਾਂ ਤੋਂ ਨੀਵਾਂ ਹੋਣ ਕਰਕੇ ਬਾਈ ਜੀ ਪਾਣੀ ਇਹਨਾਂ ਦੇ ਬਹੁਤ ਜ਼ਿਆਦਾ ਭਰਿਆ ਹੋਇਆ ਸੀ। ਸ਼ੋਟ ਆਪਾਂ ਭਰਾ ਦੇ ਲਏ ਨਹੀਂ, ਮੈਂ ਕਿਹਾ 2000 ਦੀ ਆਪਾਂ ਸੇਵਾ ਨਹੀਂ ਕਰਨੀ, ਵੀਡੀਓ ਬਣਾ ਕੇ ਪਾਉਂਦੇ ਆਪਾਂ ਚੰਗੇ ਨਹੀਂ ਲੱਗਦੇ। ਰਾਸਤੇ 'ਚ ਵੀ ਦੋਸਤੋ ਬਹੁਤ ਪਾਣੀ ਭਰਿਆ ਹੋਇਆ ਸੀਗਾ। ਵਾਹਿਗੁਰੂ ਮਿਹਰ ਕਰੇ ਸਾਰੇ ਪੰਜਾਬ ਦੇ ਉੱਤੇ।